ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਜਪ ਜਪ ਜੀਵਾ ਸਤਿਗੁਰ ਨਾਮ, ਜਪੋ ਜੀ ਜਪ ਜਪ
ਜੀਵਾ ਸਤਿਗੁਰ ਨਾਮ,
ਜਪ ਜਪ ਜੀਵਾ ਸਤਿਗੁਰ ਨਾਮ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਪਾਰ ਬ੍ਰਹਮ ਪੂਰਨ ਗੁਰਦੇਵ, ਪਾਰ ਬ੍ਰਹਮ
ਪੂਰਨ ਗੁਰਦੇਵ,
ਪਾਰ ਬ੍ਰਹਮ ਪੂਰਨ ਗੁਰਦੇਵ, ਕਰ ਕਿਰਪਾ ਲਾਗੋ ਤੇਰੀ ਸੇਵਾ, ਕਰ ਕਿਰਪਾ ਲਾਗੋ ਤੇਰੀ ਸੇਵਾ। ਜਪ ਜਪ ਜੀਵਾ ਸਤਿਗੁਰ ਨਾਮ, ਜਪ ਜਪ
ਜੀਵਾ ਸਤਿਗੁਰ ਨਾਮ,
ਜਪ ਜਪ ਜੀਵਾ ਸਤਿਗੁਰ ਨਾਮ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਜਪੋ ਦਰਸ਼ਨ ਕੋ
ਬਲ ਜਾਉ।
ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਜਪੋ ਦਰਸ਼ਨ। ਚਰਨ ਕਮਲ ਹਿਰਦੇ ਉਰ ਧਾਰੀ, ਚਰਨ ਕਮਲ ਹਿਰਦੇ ਉਰ ਧਾਰੀ। ਮਨ ਤਨ ਧਨ ਗੁਰ ਪ੍ਰਾਣ ਆਧਾਰੀ, ਮਨ ਤਨ ਧਨ ਗੁਰ ਪ੍ਰਾਣ
ਆਧਾਰੀ।
ਸਫਲ ਜਨਮ ਹੋਵੇ ਪਰਵਾਨ, ਸਫਲ ਜਨਮ ਜਪੋ
ਹੋਵੇ ਪਰਵਾਨ।
ਸਫਲ ਜਨਮ ਹੋਵੇ ਪਰਵਾਨ, ਸਫਲ ਜਨਮ
ਹੋਵੇ ਪਰਵਾਨ।
ਗੁਰ ਪਰਬ੍ਰਹਮ ਨਿਕਟ ਕਰ ਜਾਨ, ਗੁਰ ਪਰਬ੍ਰਹਮ
ਨਿਕਟ ਕਰ ਜਾਣਾ।
ਜਪ ਜਪ ਜੀਵਾ ਸਤਿਗੁਰ ਨਾਮ, ਜਪ ਜਪ ਜੀਵਾ ਸਤਿਗੁਰ ਨਾਮ। ਦਰਸ਼ਨ ਕੋ ਬਲ ਜਾ, ਗੁਰ ਜੀ ਕੇ ਦਰਸ਼ਨ ਕੋ ਬਲ ਜਾ, ਗੁਰ ਜੀ ਕੇ ਦਰਸ਼ਨ ਕੋ ਬਲ ਜਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਏ ਸੰਤ ਪਰੋਣੇ, ਆਏ ਸੰਤ ਪਰੋਣੇ, ਆਏ ਸੰਤ। ਸੱਚ ਜਾਣੋ, ਇਹ ਸੰਤ ਜਿਹੜੇ ਕਿਹਾ ਗਿਆ ਨਾ, ਆਏ ਸੰਤ ਪਰੋਣੇ ਕੀਰਤਨ ਹੋਆ ਰੈਣ ਸਬਾਈ। ਅੱਜ ਇਤਨੇ ਸ਼ਰੀਰ ਹੁਣ ਬੈਠੇ ਹੋ ਨਾ, ਇਹ ਸਤਿਗੁਰ ਦੇ ਪ੍ਰਾਹੁਣੇ ਹੋ। ਮੇਰੀ ਬੇਨਤੀ ਹੈ, ਕੁਝ ਸਮੇਂ ਦਾ ਕੀਰਤਨ ਹੈ। ਆ ਜਿਹੜੀਆਂ ਬੀਬੀਆਂ ਪਿੱਛੇ ਢਾਸ ਲੈ ਕੇ ਬੈਠੀਆਂ ਨੇ ਨਾ, ਇੱਕ ਗੁਲਦਸਤਾ ਬਣ ਕੇ ਅੱਗੇ ਬੈਠੋ। ਤੁਸੀਂ ਇਕੱਠੇ ਜਦੋਂ ਬੋਲੋ ਨਾ, ਹਾਲ ਦੇ ਅੰਦਰ ਆ ਚੁੱਕੇ ਹੋ। ਅਸੀਂ ਕੋਈ ਪਿਕਚਰ ਦੇਖਣੀ ਹੋਵੇ ਨਾ, ਸਮਾਂ ਕੱਢਣਾ ਬੜਾ ਮੁਸ਼ਕਿਲ ਹੈ, ਪਰ ਉਹ ਤਿੰਨ ਘੰਟੇ ਦੀ ਦੇਖ ਕੇ ਨਿਕਲਦੇ ਆ ਪੂਰੀ ਦੀ ਪੂਰੀ। ਜੇ ਆਏ ਹੀ ਹੋ, ਘਰ ਛੱਡਿਆ, ਅੱਜ ਰੈਣ ਸਬਾਈ 'ਚ ਜੁੜੇ ਹੋ, ਇਕੱਠੇ ਹੋ ਕੇ ਗੁਲਦਸਤਾ ਬਣ ਕੇ, ਜਿਵੇਂ ਭੈਣਾਂ ਘੋੜੀਆਂ ਗਾਉਂਦੀਆਂ ਜੇ ਨਾ, ਇਸ ਤਰ੍ਹਾਂ ਕੀਰਤਨ ਕਰਿਆ ਜੇ, ਕਿਤੇ ਸਾਨੂੰ ਵੀ ਬਲ ਮਿਲੇਗਾ। ਆਪ ਜੀ ਜਦੋਂ ਇਕੱਠੇ ਹੋ ਕੇ ਗਾਇਨ ਕਰੋਗੇ ਨਾ, ਵੱਖਰਾ ਹੀ ਇੱਕ ਆਨੰਦ ਇਸ ਤਰ੍ਹਾਂ ਲੱਗੇਗਾ ਸਤਿਗੁਰ ਨੂੰ ਜੋਦੜੀ। ਭਾਈ ਸਾਹਿਬ ਨੇ ਪਹਿਲਾਂ ਵੀ ਆਖਿਆ, ਕੀਰਤਨ ਇੱਕ ਰੂਹ ਦੀ ਖੁਰਾਕ ਹੈ। ਇਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਮੈਡੀਸਨ ਕੋਈ ਲੈਨੇ ਆ ਨਾ, ਪੂਰੇ ਸਮੇਂ ਤੇ ਲਈਏ ਤੇ ਫਿਰ ਅਸਰ ਕਰਦੀ ਹੈ। ਸਤਿਗੁਰ ਦਿੰਦਾ ਦੇ ਲੈਂਦੇ ਥੱਕ ਪਾਏ। ਇੱਕ ਚੱਜ ਕਿਹੜਾ ਚਾਹੀਦਾ ਮੰਗਣ ਦਾ, ਬਸ ਇੱਕੋ ਹੀ ਤਰੀਕਾ ਹੈ। ਸਤਿਗੁਰ ਤਾਂ ਸਦਾ ਦਿਆਲ ਹੈ। ਸਤਿਗੁਰ ਕਦੇ ਵੀ ਕਿਸੇ ਦੀ ਝੋਲੀ ਖਾਲੀ ਨਹੀਂ ਪਰ ਛੱਡਦਾ। ਬਸ ਇੱਕ ਮੰਗਣ ਵਾਲੇ ਦੀ ਕਮੀ ਹੁੰਦੀ ਹੈ, ਮੰਗਣਾ ਕਿਹੜੇ ਚੱਜ ਦੇ ਨਾਲ ਹੈ। ਤਰਲਾ ਪਾਉਣਾ ਪੈਂਦਾ ਹੈ। ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰਹਿ ਨਾਰੇ। ਉਹਦੇ ਮੁਖ ਲੱਗਣਾ ਪੈਂਦਾ ਹੈ ਪਹਿਲੇ। ਬਾਣੀ ਐਦਾਂ ਨਹੀਂ ਮਿਲ ਜਾਂਦੀ ਕਿਤੇ, ਬਿਨ ਭਾਗਾਂ ਸਤ ਸੰਗ ਨਾ ਲੱਭੈ। ਤੁਹਾਨੂੰ ਤਾਂ ਲੱਭਿਆ, ਤੁਹਾਨੂੰ ਸਤਿਗੁਰ ਨੇ ਪਤਾ ਨਹੀਂ ਖੰਨਾ ਕਿਤਨਾ ਵੱਡਾ ਹੈ, ਤੁਹਾਨੂੰ ਜਾਗ ਜਗਾ ਕੇ ਰੱਖੀ ਹੈ। ਅਸੀਂ ਵੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ। ਅਸੀਂ ਵੀ ਆਪਣੇ ਬਿਸਤਰਿਆਂ ਤੇ ਸੌਣਾ ਸੀ, ਸਤਿਗੁਰ ਨੇ ਇੱਥੇ ਹਾਜ਼ਰੀਆਂ ਲਿੱਤੀਆਂ ਨੇ। ਇਕੱਠੇ ਹੋ ਕੇ ਕੀਰਤਨ ਕਰਾਂਗੇ ਜਿਤਨਾ ਵੀ ਸਮਾਂ ਹੈ। ਦਰਸ਼ਨ ਕੋ ਬਲ ਜਾ ਗੁਰੂ ਜੀ ਕੇ ਦਰਸ਼ਨ ਕੋ ਬਲ ਜਾ, ਜਪੋ ਜੀ ਦਰਸ਼ਨ ਕੋ, ਦਰਸ਼ਨ ਕੋ। ਸੋ ਕੋ ਟਲ ਗੁਰ ਸੇਵੀਐ ਐਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਦਰਸ਼ਨ ਕੋ ਬਲ ਜਾਉ
ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ।
ਸੰਤ ਧੂਰ ਪਾਈਐ ਵਡ ਭਾਗੀ, ਸੰਤ ਧੂਰ
ਪਾਈਐ ਵਡ ਭਾਗੀ।
ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ। ਨਾਨਕ
ਗੁਰ ਭੇਟਤ ਹਰ ਸਿਉ ਲਿਵ ਲਾਗੀ।
ਜਪ ਜਪ ਜੀਵਾ ਸਤਿਗੁਰ ਨਾਮ, ਜਪ ਜਪ ਜੀਵਾ ਸਤਿਗੁਰ ਨਾਮ। ਦਰਸ਼ਨ ਕੋ ਬਲ ਜਾਉ ਗੁਰ ਜੀ ਕੇ,
ਦਰਸ਼ਨ ਕੋ ਬਲ ਜਾਉ
ਗੁਰ ਜੀ ਕੇ ਦਰਸ਼ਨ ਕੋ ਗੁਰ ਜੀ ਕੇ। ਦਰਸ਼ਨ ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ
ਤੋਏ ਤੋਏ ਪੀਵਾ।
ਦਰਸ਼ਨ ਮੰਗੋ ਦੇਹ
ਪਿਆਰੇ,
ਤੁਮਰੀ ਸੇਵਾ ਤੇ ਕੌਣ ਕੌਣ ਨ ਤਾਰੇ। ਦਰਸ਼ਨ ਕੋ
ਬਲ ਜਾਉ ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ ਗੁਰੂ ਜੀ ਕੇ ਦਰਸ਼ਨ ਕੋ
ਬਲ ਜਾਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਪੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਗਤ ਜਪੋ ਸਤਨਾਮ। ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਓ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਨੀਤ ਨਵਾਂ ਸਾਹਿਬ ਮੇਰਾ, ਨੀਤ ਨਵਾਂ ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਜਪੋ ਸਤਿਗੁਰ
ਨਾਮ ਧਨ ਦੇ, ਗੁਰ ਸਿੱਖ ਕੋ ਨਾਮ ਧਨ।
ਜਪੋ ਆ ਪੂੰਜੀ ਕੰਮ ਆਉਣੀ ਹੈ ਸਿਰਫ। ਬਥੇਰੀਆਂ ਮੰਗਾਂ ਰੱਖਦੇ ਆ, ਲੇਕਿਨ ਕਦੇ ਗ੍ਰੰਥੀ ਸਿੰਘ ਨੂੰ ਸੇਵਾ ਦੇ ਕੇ ਜਾਂ ਆਪ ਗੁਰੂ ਅੱਗੇ ਤਰਲਾ ਪਾਇਆ ਹੋਵੇ, ਬਾਬਾ ਜੀ ਮੈਨੂੰ ਵੀ ਅੰਮ੍ਰਿਤ ਵੇਲੇ ਦੇ ਪੰਜਾਂ ਬਾਣੀਆਂ ਦੀ ਜਾਂ ਸ਼ਾਮ ਦੀ ਬਾਣੀ ਪੜ੍ਹਨ ਦਾ ਸਮੇਂ ਦਾ ਸਬੱਬ ਨਹੀਂ ਮਿਲਦਾ ਪਿਆ, ਰਹਿਮਤਾਂ ਕਰੋ, ਸਤਿਗੁਰ ਕੋਲੋਂ ਮੰਗ ਕੇ ਦੇ ਦਿਓ।
ਵਾਹਿਗੁਰੂ
ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਹੈ।
ਵਡਭਾਗੀ
ਉਹ ਵੱਡੇ ਭਾਗਾਂ ਵਾਲਾ ਹੈ। ਆਪਾਂ ਕਹਿੰਦੇ ਆ ਨਾ, ਬਹੁਤੇ ਸਰੀਰ ਕਿਤੇ ਪਿਛੋਕੜ ਨੇ ਨਾਮ ਜਪਿਆ ਹੋਵੇ, ਖਾਵੈ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਖਜ਼ਾਨਾ ਹੁੰਦਾ ਨਹੀਂ, ਅੱਗੇ ਦੁੱਖ ਹੈ।
ਵਧ ਦੋ।
ਹਰ ਕੇ ਸੰਤ ਬਤਾਵੋ ਮਾਰਗ, ਹਮ ਪੀਛੇ ਲਾਗ ਚਲੀ। ਨਾ ਕਈ ਵਾਰੀ ਜੁੜਿਆਂ ਦੀ ਸੰਗਤ ਵੀ ਨਹੀਂ ਕੀਤੀ ਹੁੰਦੀ ਤੇ ਪਤਾ ਹੀ ਨਹੀਂ ਹੁੰਦਾ ਅੱਗੇ ਰਸਤਾ ਕੀ ਹੈ। ਜੇ ਰਸਤਾ ਪਤਾ ਹੋਏਗਾ, ਜਿਹੜੇ ਹਰੀ ਦੇ ਜੁੜੇ ਹੋਏ ਨੇ ਉਹਨਾਂ ਨੂੰ ਪੁੱਛਾਂਗੇ, ਉਹ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਡੀ ਅਰਦਾਸ ਕਰ ਦੇਣਗੇ, ਸਤਿਗੁਰ ਸੋਲਣ। ਮਤ ਜਾਣਨਾ ਗੁਰੂ ਗੁਰੂ ਕੀਤੇ ਬਿਨਾ ਸਤਿਗੁਰ ਵੀ ਇੱਕ ਧਨ ਮੰਗਦੇ ਨੇ। ਜੇ ਤੁਹਾਡੇ ਅੰਦਰ ਨਾਮ ਰੂਪੀ ਧਨ ਚੱਲਦਾ ਹੈ, ਆਠ ਪਹਿਰ ਅਰਾਧੀ ਹੈ, ਅੱਠੇ ਪਹਿਰ ਗੁਰੂ ਗੁਰੂ ਭੈ ਭਾਵਣੀ, ਕਾਰੋਬਾਰ ਵੇਲੇ, ਕਿਸੇ ਨੂੰ ਮਿਲਣ ਵੇਲੇ, ਕਿਸੇ ਨੂੰ ਦੇਖਣ ਵੇਲੇ, ਕਿਸੇ ਨੂੰ ਸੁਣਨ ਵੇਲੇ ਸਾਡੀ ਜਦੋਂ ਭੈ ਭਾਵਣੀ ਹੋਏਗੀ ਨਾ, ਤੇ ਦੇਖਣਾ ਸਤਿਗੁਰ ਜੀ ਕੈਸਾ ਧਨ, ਉਹ ਉਹੀ ਧਨ ਕੰਮ ਆਣਾ ਉਸ ਵੇਲੇ ਜਿਹੜਾ ਗੁਰੂ ਗੁਰੂ ਕੀਤਾ। ਅੱਗੇ ਬੱਚਿਆਂ ਦੇ ਕੰਮ ਆਣਾ। ਇਹ ਅਕਸਰ ਕਿਉਂ ਕਿਹਾ ਜਾਂਦਾ ਹੈ ਵੀ ਬੱਚੇ ਨਾਮ ਨਹੀਂ ਜਪਦੇ? ਆਪਾਂ ਕਹਿੰਦੇ ਥੋੜੇ ਹੋਰ ਵੱਡੇ ਹੋ ਲੈਣ। ਮਤ ਜਾਣਨਾ ਉਹ ਦਸਾਂ ਸਾਲਾਂ ਦੀ ਕਮਾਈ ਘਟ ਜਾਂਦੀ ਹੈ। ਮਾਂ ਨੂੰ ਧੰਨ ਧੰਨ ਬਾਬਾ ਜਸਵੰਤ ਸਿੰਘ ਜੀ ਮਹਾਰਾਜ ਸਮਰਾਲਾ ਚੌਂਕ ਵਾਲੇ ਮਹਾਂਪੁਰਖ ਅਕਸਰ ਕੀਰਤਨ 'ਚ ਬਚਨ ਕਰਿਆ ਕਰਦੇ ਨੇ, ਕਹਿੰਦੇ ਜਦੋਂ ਛੋਟਾ ਬੂਟਾ ਲਾਇਆ ਹੋਵੇ ਨਾ, ਉਹਨੂੰ ਅਸੀਂ ਰੋਜ਼ ਪਾਣੀ ਲਾਈਏ, ਉਹ ਬਹੁਤ ਵਧੀਆ ਵੱਡਾ ਹੁੰਦਾ ਜਾਂਦਾ ਹੈ। ਵੱਡਾ ਹੋ ਕੇ ਇੱਕ ਬੋਹੜ ਬਣਦਾ ਹੈ। ਹਨੇਰੀ ਜਦੋਂ ਝੁਲਦੀ ਹੈ, ਤੁਸੀਂ ਦੇਖਿਆ ਹੋਵੇਗਾ ਬੂਟੇ ਗਿਰ ਜਾਂਦੇ ਨੇ ਤੇ ਕੁਝ ਬੂਟੇ ਜਿਹੜੇ ਮਜ਼ਬੂਤ ਜੜ੍ਹਾਂ ਵਾਲੇ ਉਹ ਝੋਲ ਖਾਂਦੇ ਨੇ ਤੇ ਫਿਰ ਸਿੱਧੇ ਹੋ ਜਾਂਦੇ ਨੇ। ਉਹਦਾ ਕਾਰਨ ਕੀ ਹੈ? ਤਣੇ ਨੂੰ ਪਾਣੀ ਲੱਗਾ ਹੈ, ਪ੍ਰੋਪਰ ਉਹਦੀ ਪਰਵਰਿਸ਼ ਹੋਈ ਹੋਈ ਹੈ। ਇਸੇ ਤਰ੍ਹਾਂ ਹੀ ਸਿੱਖ ਦਾ ਹਿਰਦਾ ਮਜ਼ਬੂਤ ਹੋਏਗਾ, ਜਿਤਨੀ ਮਰਜ਼ੀ ਹਨੇਰੀ ਆ ਜਾਵੇ। ਕਲਗੀਧਰ ਪਾਤਸ਼ਾਹ ਨੇ ਵੀ ਤਾਂ ਮਹਾਰਾਜ ਦਾ ਸ਼ੁਕਰਾਨਾ ਸ਼ੁਕਰਾਨਾ ਕਿਤਨਾ ਕੁਝ ਹੁੰਦਾ ਗਿਆ, ਪੂਰਾ ਪਰਿਵਾਰ ਵਾਰ ਕੇ ਵੀ ਮੈਂ ਹੋ ਪਰਮ ਪੁਰਖ ਕੋ ਦਾਸਾ, ਵੇਖਣ ਆਇਓ ਜਗਤ ਤਮਾਸਾ। ਉਹ ਤਣਾ ਸਾਡੇ ਬੱਚਿਆਂ ਦਾ ਮਜ਼ਬੂਤ ਹੋ ਜਾਵੇ ਨਾ, ਤਾਂ ਕੋਈ ਡੋਲੇਗਾ ਹੀ ਨਹੀਂ। ਅੱਜ ਅਸੀਂ ਕਹਿੰਦੇ ਆ ਬੱਚੇ ਕੇਸ ਕਤਲ ਕਰਾ ਰਹੇ ਆ, ਬੱਚੇ ਦੂਜੇ ਪਾਸੇ ਜਾ ਰਹੇ ਆ, ਪਤਿਤ ਹੁੰਦੇ ਜਾ ਰਹੇ। ਅਸੀਂ ਗੋਦੀ ਤੋਂ ਸ਼ੁਰੂ ਨਹੀਂ ਕੀਤਾ ਹੋਇਆ। ਗੋਦੀ ਤੋਂ ਗੁਰੂ ਗੁਰੂ ਮੂਲ ਮੰਤਰ ਗੁਰ ਮੰਤਰ, ਸਕੂਲ ਜਾਣ ਵੇਲੇ ਮੂਲ ਮੰਤਰ ਗੁਰ ਮੰਤਰ, ਗੁਰਦੁਆਰੇ ਮੱਥਾ ਟਿਕਾਣਾ, ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲਿਆ ਕੇ ਹਾਜ਼ਰੀ ਲਵਾਣੀ, ਜੜ੍ਹਾਂ ਮਜ਼ਬੂਤ ਹੋਣਗੀਆਂ, ਜਿਤਨੀ ਮਰਜ਼ੀ ਝੋਲ ਖਾਵੇ ਬੂਟੇ ਨੇ ਆਪਣੀ ਜਗ੍ਹਾ ਤੇ ਆ ਕੇ ਰਹਿ ਜਾਣਾ। ਇਹ ਰਹਿਣ ਸਵਾਈਆਂ ਕਰਨ ਦਾ ਭਾਵ ਇੱਕ ਹੀ ਹੈ, ਗੁਰੂ ਦੀ ਵਿਚਾਰ, ਗੁਰੂ ਦੀ ਸੰਗਤ ਕਰਨ ਦਾ ਵੱਡਾ ਫਾਇਦਾ ਇੱਕ ਹੀ ਹੈ। ਅੱਜ ਦੀ ਰਹਿਣ ਸਵਾਈ ਦੇ ਵਿੱਚ ਕੋਈ ਵੱਡਾ ਆਪਣਾ ਜੀਵਨ ਨੂੰ ਚੇਂਜ ਕਰ ਗਿਆ, ਅਗਲੀ ਰਹਿਣ ਸਵਾਈ ਦੇ ਵਿੱਚ ਅਰਦਾਸ ਕਰੇ, ਪਾਤਸ਼ਾਹ ਜੀ ਬੜੀ ਕਿਰਪਾ ਹੋਈ ਹੈ, ਪਿਛਲੇ ਸਾਲ ਕੀਰਤਨ ਦੇ ਵਿੱਚ ਬੈਠਿਆ ਸੀ, ਆਹ ਚੀਜ਼ ਦਾ ਸਬੱਬ ਮਿਲਿਆ ਜੋ ਮੈਂ ਮੰਗਦਾ ਸੀ। ਭਾਵੇਂ ਉਹ ਕੇਸਾਂ ਦਾਨ, ਭਾਵੇਂ ਉਹ ਬਾਣੀ ਦਾ ਨਿਤਨੇਮ ਹੈ, ਉਹ ਅੱਜ ਤੋਂ ਆਪਣਾ ਜੀਵਨ ਚੇਂਜ ਕਰੇ। ਇਹ ਸਾਰੇ ਸਮਾਗਮ ਜਿਹੜੇ ਕਰਾਏ ਨੇ, ਇਹ ਤਾਂ ਹੀ ਸਫਲੇ ਨੇ ਜੇ ਕਿਸੇ ਦਾ ਇੱਕ ਵੀ ਜੀਵਨ ਚੇਂਜ ਹੋ ਗਿਆ। ਗੱਜ ਕੇ ਆਖੋ ਸਤਨਾਮ। ਮਹਾਰਾਜ ਕਹਿੰਦੇ ਕਿਣਕਾ ਏਕ ਜਿਸ ਜੀ ਵਸਾਵੇ ਤਾਂ ਕੀ ਮਹਿਮਾ ਗਨੀ ਨਾ। ਇੱਕ ਕਿਣਕਾ ਵੀ। ਆ ਸ਼ਬਦ ਲਗਾਤਾਰ ਸੱਤ ਵਜੇ ਤੋਂ ਕੀਰਤਨ ਚੱਲ ਰਿਹਾ, ਰਸ ਤਾਂ ਪੀ ਰਹੇ ਆ, ਅਸਰ ਦੀ ਗੱਲ ਤਾਂ ਅਸਰ ਦੀ ਅੰਦਰ ਚੱਲ ਕੇ ਕੀ ਅਸਰ ਹੋਇਆ? ਕੁਛ ਮਾਈਂਡ ਨੂੰ ਚੇਂਜ ਮਿਲਿਆ, ਕੁਛ ਚੇਂਜ ਕਰਾਂਗੇ, ਕੁਛ ਕੁਛ ਹੋਏਗਾ ਨਵਾਂ, ਫਿਰ ਉਹ ਆਨੰਦ ਬਣੇਗਾ। ਜੇ ਕਿਸੇ ਨੇ ਕੇਸ ਨਹੀਂ ਰੱਖੇ, ਜੇ ਕੋਈ ਪਤਿਤ ਹੈ, ਭਾਵੇਂ ਉਹ ਕੋਈ ਗਲਤ ਗੁਲਤ ਨਸ਼ਾ ਕਰਦਾ ਹੈ, ਉਹ ਕਹੇ ਅੱਜ ਤੋਂ ਇਹ ਤਿਆਗਿਆ, ਇਹ ਰੈਣ ਸਵਾਈਆਂ ਕੀਤੀਆਂ ਤਾਂ ਸਫਲੀਆਂ ਨੇ। ਗੁਰਦੁਆਰੇ ਵਾਲੇ ਲੱਖਾਂ ਰੁਪਈਏ ਰੋਡ ਦੇ ਉੱਤੇ ਗੁਰੂ ਘਰ ਹੈ, ਲੱਖਾਂ ਰੁਪਈਏ ਸਮਾਗਮਾਂ ਤੇ ਖਰਚਦੇ ਨੇ। ਇਹਦਾ ਭਾਵ ਇਹ ਨਹੀਂ ਹੈ ਇੱਕ ਸੰਗਤ ਨੂੰ ਜਾਂ ਕਿਸੇ ਬਾਹਰਲਿਆਂ ਨੂੰ ਰਸ਼ ਦਿਖਾਣਾ, ਨਹੀਂ, ਉਹ ਤੁਹਾਡੇ ਜੀਵਨ ਨੂੰ ਬਦਲਣ ਦੇ ਲਈ ਇਹ ਗੁਰਦੁਆਰੇ ਬਣੇ ਨੇ। ਇਹ ਗੁਰਦੁਆਰਾ ਜੀਵਨ ਬਣਾਉਣ ਦੇ ਲਈ ਬਣਿਆ। ਪਿਆਰੀ ਸਾਧ ਸੰਗਤ ਜੀ, ਬੇਨਤੀਆਂ ਤਾਂ ਕਰ ਰਹੇ ਹਾਂ, ਗੁਰੂ ਗੁਰੂ ਆਪਾਂ ਹੁਣੇ ਰੱਜ ਕੇ ਕਰਨਾ ਹੈ, ਪਰ ਕਿਤੇ ਨਾ ਕਿਤੇ ਧਿਆਨ ਦਿਆ ਜੇ ਕਿਸੇ ਦਾ ਜੇ ਜੀਵਨ ਬਦਲੇ, ਅਰਦਾਸ ਕਰਕੇ ਜਾਇਆ ਜੇ, ਮਹਾਰਾਜ ਇਸ ਰੈਣ ਸਵਾਈ ਨੂੰ ਬਦਲਣ ਲੱਗਾ, ਅਗਲੀ ਵਾਰੀ ਫੇਰ ਆ ਕੇ ਅਰਦਾਸ ਕਰਾਂਗਾ ਤੇਰਾ ਸ਼ੁਕਰਾਨਾ ਕਰਨ ਦੇ ਲਈ। ਗੱਜ ਕੇ ਆਖੋ ਵਾਹਿਗੁਰੂ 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 ਵਾਹਿਗੁਰੂ। ਦਰਸ਼ਨ ਕੋ ਬਲ ਜਾ ਗੁਰੂ ਜੀ ਕੇ, ਦਰਸ਼ਨ ਕੋ ਬਲ ਜਾ ਗੁਰੂ ਜੀ ਕੇ, ਗੁਰੂ ਜੀ ਕੇ।
ਦਰਸ਼ਨ ਕੋ ਬਲ ਜਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਲ ਜਪੋ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਆਏ ਸੰਤ ਪਰੋਣੇ, ਆਏ ਸੰਤ ਪਰੋਣੇ, ਆਏ
ਸੰਤ ਪਰੋਣੇ ਆਏ ਸੰਤ ਪਰੋਣੇ,
ਕੀਰਤਨ ਹੋਆ ਰੈਣ ਸਵਾਈ, ਕੀਰਤਨ ਹੋਆ ਰੈਣ ਸਵਾਈ।
ਹੋਆ ਰੈਣ ਸਬਾਈ ਕੀਰਤਨ ਹੋਆ
ਕੀਰਤਨ ਹੋਆ ਰੈਣ ਸਬਾਈ, ਕੀਰਤਨ ਹੋਆ ਰੈਣ ਸਬਾਈ।
ਕੀਰਤਨ ਹੋਆ ਰੈਣ ਸਬਾਈ,
ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਪ੍ਰੇਮ ਭਗਤ ਰਾਤੀ ਕਰੇ, ਪਲਕੇ ਰਾਜ ਦੁਆਰੇ ਜਾਈ। ਆਏ ਸੰਤ ਪਰੌਣੇ, ਆਏ ਸੰਤ ਪਰੌਣੇ, ਆਏ
ਸੰਤ ਪਰੌਣੇ, ਆਏ ਸੰਤ ਪਰੌਣੇ।
ਕੀਰਤਨ ਹੋਆ ਰੈਣ ਸਬਾਈ, ਕੀਰਤਨ ਹੋਆ ਰੈਣ ਸਬਾਈ।
ਕੀਰਤਨ ਹੋਆ ਰੈਣ ਸਬਾਈ, ਕੀਰਤਨ ਹੋਆ ਰੈਣ ਸਬਾਈ।
ਵਾਹਿਗੁਰੂ ਵਾਹਿਗੁਰੂ ਜਪੋ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੇ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਸਾਰੇ ਵੀਰ ਵਿੱਚ ਲਾਓ ਹਾਜ਼ਰੀ, ਆਹ ਚਲਾਓ ਚੱਪੂ ਜਿਹੜਾ ਉਧਰੋਂ ਵੀ ਚੱਲ ਰਿਹਾ।
ਵਾਹਿਗੁਰੂ।
Waheguru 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 Waheguru
Waheguru.